ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਪਿਛਲੇ ਹਫਤੇ ਅਸੀਂ ਤੁਹਾਡੇ ਨਾਲ ਮਾਤਾ ਮਹਿੰਦਰ ਕੌਰ ਬਰਾੜ ਹੋਰਾਂ ਦੀ, ਜਿਹੜੇ ਕਿ ਇਸ ਟਾਈਮ ਕੈਨੇਡਾ ਦੇ ਵਿੱਚ ਹਨ, ਇੱਕ ਕਾਲ ਰਿਕਾਰਡਿੰਗ ਸਾਂਝੀ ਕੀਤੀ ਸੀ। ਉਸ ਵੀਡੀਓ ਨੂੰ ਤੁਸੀਂ ਕਾਫੀ ਪਸੰਦ ਕੀਤਾ, ਪਰ ਅੱਜ ਜਿਹੜੀ ਤੁਹਾਡੇ ਨਾਲ ਅਸੀਂ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਉਹ ਤੁਹਾਨੂੰ ਅੰਦਰ ਤੱਕ ਝੰਜੋੜ ਕੇ ਰੱਖ ਦੇਵੇਗੀ, ਕਿਉਂਕਿ ਜਿਹੜੀਆਂ ਗੱਲਾਂ ਬਾਤਾਂ ਇਸ ਵੀਡੀਓ ਵਿੱਚ ਕੀਤੀਆਂ ਗਈਆਂ ਹਨ, ਉਹ ਅਸੀਂ ਵੀ ਪਹਿਲਾਂ ਕਿਤੇ ਕਿਸੇ ਦੇ ਮੂੰਹੋਂ ਨਹੀਂ ਸੀ ਸੁਣੀਆਂ। ਕਿਉਂਕਿ ਦੋਸਤੋ, ਇਹ ਜਿਹੜੀ ਗੱਲਬਾਤ ਹੈ ਜੀ, ਇਹ ਸਾਲ ਉੱਨੀ ਸੌ ਉਣਾਨਵੇਂ, ਭਾਵ chamkila ਅਤੇ ਅਮਰਜੋਤ ਜੀ ਦੇ ਜਾਣ ਤੋਂ ਕੁਝ ਕੁ ਮਹੀਨੇ ਬਾਅਦ ਦੀ ਹੀ ਹੈ। ਇਹ ਉਸ ਵੇਲੇ ਦੀ ਗੱਲਬਾਤ ਹੈ ਦੋਸਤੋ, ਜਦੋਂ chamkila ਅਤੇ ਅਮਰਜੋਤ ਨੂੰ ਗਏ ਪੂਰਾ ਇੱਕ ਸਾਲ ਹੋ ਗਿਆ ਸੀ। ਭਾਵ ਇਹ ਸਾਲ ਉੱਨੀ ਸੌ ਉਣਾਨਵੇਂ ਦੀ ਗੱਲ ਹੈ, ਜਦੋਂ ਉਹਨਾਂ ਦੀ ਪਹਿਲੀ ਬਰਸੀ ਮਨਾਈ ਜਾ ਰਹੀ ਸੀ, ਤਾਂ ਪੰਜਾਬ ਦੇ ਉਸ ਵੇਲੇ ਦੇ ਵੱਡੇ ਅਖਬਾਰ ਅਜੀਤ ਵਿੱਚ ਇੱਕ ਲੇਖ, ਜਿਹੜਾ ਕਿ ਸਵਰਨ ਸੀਵੀਆ ਦੀ ਕਲਮ ਹੇਠ ਲਿਖਿਆ ਗਿਆ ਸੀ, ਉਹ ਛਪਦਾ ਹੈ। ਉਸੇ ਲੇਖ ਵਿੱਚ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਗਈਆਂ ਹਨ, ਉਹੀ ਅੱਜ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਗੱਲ ਦਾ ਮੈਂ ਦਾਅਵਾ ਕਰਦਾ ਕਿ ਤੁਹਾਨੂੰ ਇਹ ਵੀਡੀਓ ਸੁਣਦੇ ਸੁਣਦੇ ਇਹ ਮਹਿਸੂਸ ਹੋਣ ਲੱਗ ਜਾਏਗਾ ਕਿ ਤੁਸੀਂ ਵਾਕਈ ਸੈਂਤੀ ਅਠੱਤੀ ਸਾਲ ਪਿੱਛੇ ਚਲੇ ਗਏ ਹੋ ਅਤੇ ਸਾਲ ਉੱਨੀ ਸੌ ਉਣਾਨਵੇਂ ਦੇ ਵਿੱਚ ਜੀ ਰਹੇ ਹੋ। ਇਹ ਵੀਡੀਓ ਤੁਹਾਨੂੰ ਉਸ ਪਲਾਂ ਦਾ ਅਹਿਸਾਸ ਕਰਾਵੇਗੀ। ਮਤਲਬ ਇਸ ਵਿੱਚ ਜਿੱਥੇ chamkila ਜੀ ਦੇ ਮਤਲਬ ਬਚਪਨ ਤੋਂ ਲੈ ਕੇ ਜਦੋਂ ਉਹਨਾਂ ਨੇ ਪਹਿਲਾ ਗੀਤ ਕਿਹਨੇ ਰਿਕਾਰਡ ਕਰਵਾਇਆ ਸੀਗਾ ਉਹਨਾਂ ਦਾ, ਔਰ ਉਸ ਵੇਲੇ ਉਹ ਕਿੰਨੀ ਕੁ ਉਮਰ ਦੇ ਵਿੱਚ ਸੀਗੇ। ਉਸ ਤੋਂ ਬਾਅਦ ਐਚ ਐਮ ਬੀ ਕੰਪਨੀ ਦਾ ਜਿਹੜੀ ਕੈਸਟ ਕੱਢੀ ਸੀ ਯਾਦ ਆਵੇ ਵਾਰ-ਵਾਰ, ਉਹ ਸੰਬੰਧੀ ਵੀ ਗੱਲਾਂ ਬਾਤਾਂ ਕੀਤੀਆਂ ਨੇ। ਇਹ ਬਿਲਕੁਲ ਨਵੀਆਂ ਗੱਲਾਂ ਨੇ ਜੀ। ਤਾਂ ਇਹ ਵੀ ਗੱਲਬਾਤ ਹੈ, ਜਦੋਂ ਐਚ ਐਮ ਬੀ ਕੰਪਨੀ ਮਤਲਬ chamkila ਜੀ ਦੇ ਜਾਣ ਤੋਂ ਬਾਅਦ ਆਪਣਾ ਜਿਹੜਾ ਦਫ਼ਤਰ ਹੈ ਦਿੱਲੀ ਤੋਂ ਚੱਕ ਕੇ ਜਾਣੀ ਕਲਕੱਤੇ ਹੈੱਡ ਆਫਿਸ ਵਿਖੇ ਸ਼ਿਫਟ ਹੋ ਗਏ ਸੀਗੇ ਉਹ, ਤਾਂ ਇਹ ਕਿਉਂ ਹੋਏ ਸੀਗੇ, ਇਹ ਵੀ ਇਹਦੇ ਵਿੱਚ ਗੱਲਬਾਤ ਦੱਸੀ ਗਈ ਹੈ। ਉਸ ਤੋਂ ਬਾਅਦ ਅੱਜ ਜਿਹੜੀਆਂ ਗੱਲਾਂ ਬਾਤਾਂ ਆਪਾਂ ਕਰਦੇ ਹਾਂ ਕਿ chamkila ਜੀ ਮਤਲਬ ਕਿੰਨੇ ਅਖਾੜੇ ਜਾਣੀ ਸਾਲ ਦੇ ਵਿੱਚ ਲਾਉਂਦੇ ਸੀ ਜਾਂ ਕਿੰਨੇ ਅਖਾੜੇ ਇੱਕ ਦਿਨ ਦੇ ਵਿੱਚ ਲਾਉਂਦੇ ਸੀ। ਚਲੋ ਅੱਜ ਤਾਂ ਆਪਾਂ ਜਿਵੇਂ ਇੰਟਰਨੈਟ ਦਾ ਯੁੱਗ ਹੈ, ਤਰ੍ਹਾਂ ਤਰ੍ਹਾਂ ਦੇ ਜਿੰਨੇ ਮੂੰਹ ਓਨੀਆਂ ਗੱਲਾਂ। ਇਹ ਗੱਲ ਜਾਣੀ ਦੋਸਤੋ ਅੱਜ ਪਹਿਲੀ ਵਾਰ ਮਤਲਬ ਇਹ ਗੱਲ 'ਤੇ ਵੀ ਮਤਲਬ ਆਪਾਂ ਫੁੱਲ ਚੜਾਵਾਂਗੇ, ਮਤਲਬ ਕਿਉਂਕਿ ਉਹਨਾਂ ਦੇ ਜਾਣ ਤੋਂ ਸਿਰਫ ਕੁਝ ਕੁ ਮਹੀਨੇ ਬਾਅਦ ਜਾਂ ਸਾਲ ਬਾਅਦ ਲਾਓ, ਉਦੋਂ ਕੀ ਮਤਲਬ ਪ੍ਰਚਲਿਤ ਸੀਗੀ ਗੱਲ ਵੀ chamkila ਸਾਲ ਦੇ ਵਿੱਚ ਕਿੰਨੇ ਜਾਂ ਇੱਕ ਦਿਨ ਦੇ ਵਿੱਚ ਕਿੰਨੇ ਅਖਾੜੇ ਲਾਉਂਦਾ ਸੀ। ਇਹ ਇੱਥੇ ਇਹ ਵੀ ਗੱਲ ਦੱਸਾਂਗੇ, ਜਦੋਂ ਉੱਨੀ ਸੌ ਛਿਆਸੀ ਦੇ ਵਿੱਚ ਬਾਕੀ ਜਿਹੜੇ ਕਲਾਕਾਰ ਸੀਗੇ, ਕਲਾਕਾਰਾਂ ਦੀ ਮੰਡੀ ਲਾਓ ਤੁਸੀਂ ਲੁਧਿਆਣੇ ਵਿਖੇ, ਉਹ ਮੰਦੀ ਚੱਲ ਰਹੇ ਸੀਗੇ, ਜਾਣੀ ਜਮਾਂ ਵਿਹਲੇ ਬੈਠੇ ਸੀ, ਤਾਂ ਉਦੋਂ chamkila ਜੀ ਨੇ ਕਿੰਨੇ ਅਖਾੜੇ ਲਾਏ ਸੀਗੇ ਉੱਨੀ ਸੌ ਛਿਆਸੀ ਦੇ ਵਿੱਚ, ਅਤੇ ਉੱਨੀ ਸੌ ਸਤਾਸੀ ਦੇ ਵਿੱਚ chamkila ਜੀ ਨੇ ਕਿੰਨੇ ਅਖਾੜੇ ਲਾਏ ਸੀਗੇ ਸਾਲ ਦੇ ਵਿੱਚ। ਇਹ ਸਾਰੀਆਂ ਜਾਣੀ ਗੱਲਾਂ ਬਾਤਾਂ ਨੇ ਜਿਹੜੀਆਂ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਤਲਬ ਦੱਸਣ ਜਾ ਰਹੇ ਹਾਂ। ਗੱਲਾਂ ਬਾਤਾਂ ਮਤਲਬ ਜਮਾਂ ਹੀ ਨਵੀਆਂ ਨੇ ਜੀ, ਇਹ ਅਸੀਂ ਵੀ ਪਹਿਲੀ ਵਾਰ ਇਹ ਜਾਣੀ ਇਹ ਚੀਜ਼ ਅਖਬਾਰ ਦੇ ਲੇਖ ਦੇ ਵਿੱਚੋਂ ਪੜ੍ਹੀਆਂ ਨੇ। ਤਾਂ ਜ਼ਿਆਦਾ ਜਿਹੜਾ ਤੁਹਾਡਾ ਸਮਾਂ ਨਹੀਂ ਖਰਾਬ ਕਰਦੇ, ਅੱਜ ਦੀ ਇਹ ਵੀਡੀਓ ਜਿਹੜੀ ਆਪਾਂ ਸ਼ੁਰੂ ਕਰਦੇ ਹਾਂ ਅਤੇ ਪਲੀਜ਼ ਇਹਨੂੰ ਅਖੀਰ ਤੱਕ ਜ਼ਰੂਰ ਸੁਣਿਓ, ਵਿਚਾਲੇ ਜੇ ਛੱਡ ਕੇ ਨਾ ਭੱਜਿਓ ਵੀਡੀਓ, ਕਿਉਂਕਿ ਵਾਕਈ ਜੇ ਤੁਸੀਂ ਉਸ ਜੋੜੀ ਨੂੰ ਪਿਆਰ ਕਰਦੇ ਹੋ ਤਾਂ ਅਖੀਰ ਤੱਕ ਜ਼ਰੂਰ ਇਹਨੂੰ ਸੁਣਿਓ ਅਤੇ ਆਪਣੇ ਜਿਹੜੇ ਵਿਚਾਰ ਨੇ ਸਾਨੂੰ ਹੈ ਨਾ ਕਮੈਂਟ ਕਰਕੇ ਦਿਓ ਅਤੇ ਇਹਨੂੰ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਆਪਣੇ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਹ ਜਿਹੜੀ ਬੇਨਤੀ ਮੈਂ ਹੱਥ ਬੰਨ੍ਹ ਕੇ ਕਰਦਾ, ਇਹਨੂੰ ਅੱਗੇ ਜ਼ਰੂਰ ਵੱਧ ਹੀ ਕਰਿਆ ਕਰੋ ਵੀਡੀਓ ਨੂੰ, ਕਿਤੇ ਵੀ ਇਹਨੂੰ WhatsApp group ਦੇ ਵਿੱਚ ਜਾਂ ਕਿਸੇ Facebook ਵਗੈਰਾ 'ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤਾਂ ਆਜੋ ਅੱਜ ਦੀ ਜਿਹੜੀ ਇਹ ਵੀਡੀਓ ਹੈ ਸ਼ੁਰੂ ਕਰਦੇ ਹਾਂ ਜੀ। ਆਵਾਜ਼ਾਂ ਜੋ ਕਦੇ ਵੀ ਕਤਲ ਨਹੀਂ ਹੋਣੀਆਂ। amar singh chamkila ਅਤੇ ਅਮਰਜੋਤ ਦੀ ਮਹਿਬੂਬ ਜੋੜੀ ਨੂੰ ਸਾਡੇ ਕੋਲੋਂ ਵਿਛੜਿਆ ਅੱਜ ਪੂਰਾ ਇੱਕ ਸਾਲ ਹੋ ਗਿਆ ਹੈ, ਪਰ ਇਸ ਜੋੜੀ ਦੇ ਪ੍ਰਸ਼ੰਸਕਾਂ ਦਾ ਦਿਲ ਅੱਠ ਮਾਰਚ ਉੱਨੀ ਸੌ ਅਠਾਸੀ ਦੇ ਅਖਬਾਰਾਂ ਦੀ ਪਹਿਲੀ ਸੁਰਖੀ ਵਿੱਚ ਕੌੜਾ ਸੱਚ ਪੜ੍ਹ ਕੇ ਅਜੇ ਵੀ ਭੁਲੇਖਾ ਖਾ ਜਾਂਦਾ ਹੈ ਕਿ ਚਮਕੀਲੇ ਦੀ ਮੌਤ ਹਕੀਕਤ ਨਹੀਂ, ਸਗੋਂ ਅਫਵਾਹ ਹੀ ਸੀ। ਚਮਕੀਲੇ ਨੂੰ ਬੇਰਹਿਮ ਵਕਤ ਨੇ ਸਾਢੇ ਸੱਤ ਸਾਲ ਗਾਉਣ ਲਈ ਦਿੱਤੇ। ਸਾਢੇ ਸੱਤਾਂ ਸਾਲਾਂ ਵਿੱਚ ਉਹ ਤਰੱਕੀ ਦੀ ਮੰਜ਼ਿਲ ਦੀ ਪੌੜੀ ਲੰਬਿਆਂ ਕਦਮਾਂ ਨਾਲ ਇੱਕ ਡੰਡਾ ਛੱਡ ਕੇ ਚੜ੍ਹਦਾ ਗਿਆ। ਇਸ ਤੋਂ ਬਾਅਦ chamkila amarjot ਦੀ ਜੋੜੀ ਦੇ ਕਤਲ ਉਪਰੰਤ H M V recording company ਨੇ ਇਸ ਮਹਿਬੂਬ ਜੋੜੀ ਦੀ ਅੰਤਿਮ ਕੈਸਟ ਯਾਦ ਆਵੇ ਵਾਰ-ਵਾਰ ਟਾਈਟਲ ਹੇਠ ਕੱਢੀ ਸੀ, ਜਿਸ ਦੀ ਦਸ ਲੱਖ ਕੈਸਟ ਰਿਲੀਜ਼ ਹੋਣ ਤੋਂ ਵੀਹ ਦਿਨ ਦੇ ਵਿੱਚ ਵਿੱਚ ਵਿਕ ਗਈ ਸੀ। ਅੱਜ ਭਾਵੇਂ ਐਚ ਐਮ ਵੀ ਦੀ ਦਿੱਲੀ ਬ੍ਰਾਂਚ ਮੁੜ ਸੁਰਜੀਤ ਹੋ ਗਈ ਹੈ, ਪਰ ਚਮਕੀਲੇ ਦੇ ਸੁਰਗਵਾਸ ਹੋਣ ਤੋਂ ਬਾਅਦ ਚਾਰ ਮਹੀਨੇ ਤਾਂ ਕੰਪਨੀ ਨੇ ਵੀ ਭਾਂਡਾ ਟਿੰਡਾ ਚੁੱਕ ਕੇ ਕਲਕੱਤੇ ਹੈੱਡ ਆਫਿਸ ਵਿੱਚ ਹੀ ਰੱਖ ਲਿਆ ਸੀ। ਚਮਕੀਲੇ ਨੇ ਦੋ ਧਾਰਮਿਕ ਐਲ ਪੀ ਨਾਮ ਜਪ ਲੈ ਅਤੇ ਬਾਬਾ ਤੇਰਾ ਨਨਕਾਣਾ ਵੀ ਰਿਕਾਰਡ ਕਰਾਏ ਹਨ, ਜਿਨ੍ਹਾਂ ਦੇ ਗੀਤਾਂ ਰਾਹੀਂ ਚਮਕੀਲੇ ਨੇ ਉਹਨਾਂ ਲੋਕਾਂ ਨੂੰ ਆਪਣੀ ਅੰਦਰਲੀ ਕਲਾ ਦਾ ਅਹਿਸਾਸ ਵੀ ਕਰਾ ਦਿੱਤਾ ਹੈ ਜੋ ਚਮਕੀਲੇ ਨੂੰ ਕਲਾਕਾਰ ਨਹੀਂ ਬਲਕਿ ਇੱਕ ਲੱਚਰ ਗਾਇਕ ਹੀ ਸਮਝਦੇ ਸਨ। ਚਮਕੀਲਾ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਦੁੱਗਰੀ ਵਿੱਚ ਇੱਕ ਬੇਹੱਦ ਗਰੀਬ ਘਰਾਣੇ ਵਿੱਚ ਪੈਦਾ ਹੋਇਆ ਸੀ। ਰਾਤ ਨੂੰ ਅੱਠ ਘੰਟੇ ਫਲੈਟ ਚਲਾਉਂਦਾ ਤੇ ਦਿਨੇ ਗਾਉਣ ਦੀ ਰਿਹਰਸਲ ਕਰਦਾ। ਚਮਕੀਲੇ ਦੀ ਕਲਾਤਮਕ ਜ਼ਿੰਦਗੀ ਤੋਂ ਬੱਚਾ ਬੱਚਾ ਵਾਕਿਫ ਹੈ, ਪਰ ਉਸਦੀ ਨਿੱਜੀ ਜ਼ਿੰਦਗੀ ਬਾਰੇ ਬਹੁਤ ਘੱਟ ਲੋਕ, ਸਿਰਫ ਉਹੀ ਲੋਕ ਜੋ ਉਸਦੀ ਪਾਰਟੀ ਨਾਲ ਕੰਮ ਕਰਦੇ ਸਨ ਜਾਂ ਥੋੜ੍ਹਾ ਬਹੁਤ ਉਸਦੇ ਨਾਲ ਬਹਿੰਦੇ ਉੱਠਦੇ ਸਨ, ਉਹ ਹੀ ਜਾਣਦੇ ਹਨ। ਚਮਕੀਲਾ ਛੇ ਜਮਾਤਾਂ ਪਾਸ ਸੀ ਤੇ ਉਦੋਂ ਛੇਵੀਂ ਵਿੱਚ ਹੀ ਪੜ੍ਹਦਾ ਸੀ ਜਦੋਂ ਉਸਦਾ ਪਹਿਲਾ ਗੀਤ ਸੁਰਿੰਦਰ ਸ਼ਰਮਾ ਤੇ ਨਰਿੰਦਰ ਬੀਬਾ ਨੇ ਰਿਕਾਰਡ ਕਰਾਇਆ ਸੀ। ਉਦੋਂ ਉਹ ਚੌਦਾਂ ਸਾਲਾਂ ਦਾ ਸੀ ਜਦੋਂ ਉਸਦਾ ਗੀਤ ਨੀ ਮੈਂ ਡਿੱਗੀ ਤਿਲਕ ਕੇ ਸੁਰਿੰਦਰ ਛਿੰਦੇ ਤੇ ਸੁਰਿੰਦਰ ਸੋਨੀਆ ਨੇ ਰਿਕਾਰਡ ਕਰਵਾਇਆ ਸੀ।
ਨੀ ਮੈਂ ਡਿੱਗੀ ਤਿਲਕ ਕੇ, ਛੜੇ ਜੇਠ ਨੇ ਚੁੱਕੀ, ਨੀ ਮੈਂ ਡਿੱਗੀ ਤਿਲਕ ਕੇ।
ਆਪ ਅਣਦਾੜੀਆ ਸੀ ਜਦੋਂ ਪਹਿਲਾ ਈ ਪੀ ਟਕੂਏ ਤੇ ਟਕੂਆ ਖੜਕੇ ਰਿਕਾਰਡ ਕਰਵਾਇਆ ਸੀ।
ਭੱਜ ਜਾਵੇ ਮਿੱਤਰਾ ਟਕਵੇ ਤੇ ਤਕਵਾ ਖੜਕੇ।
chamkila ਕੀਰਤਨ ਵੀ ਬਹੁਤ ਅੱਛਾ ਕਰ ਲੈਂਦਾ ਸੀ। chamkila ਗਰੀਬੀ ਦੀ ਦਲਦਲ ਚੋਂ ਨਿਕਲਿਆ ਹੋਣ ਕਰਕੇ ਆਪਣੇ ਪਿਛਲੇ ਦਿਨ ਬਿਲਕੁਲ ਨਹੀਂ ਸੀ ਭੁੱਲਿਆ। ਗਰੀਬਾਂ ਤੇ ਬਹੁਤ ਰਹਿਮ ਕਰਦਾ ਸੀ। ਪਾਲਿਸ਼ ਕਰਨ ਵਾਲੇ ਨੂੰ ਇੱਕ ਵਾਰ ਪਾਲਿਸ਼ ਕਰਵਾਈ ਦੇ ਦਸ ਰੁਪਈਏ ਤੋਂ ਘੱਟ ਨਹੀਂ ਸੀ ਦਿੰਦਾ, ਪਰ ਮੰਗਤੇ ਨੂੰ ਕਦੇ ਪੰਜੀ ਵੀ ਦਾਨ 'ਚ ਨਹੀਂ ਸੀ ਦਿੰਦਾ। ਇਹ ਗੱਲਾਂ ਬਾਤਾਂ ਦੋਸਤੋ ਆਪਾਂ ਸਵਰਨ ਸੀਵੀਆ ਦੀ ਆਹ ਦੋ ਚਾਰ ਸਾਲ ਪਹਿਲਾਂ ਇੰਟਰਵਿਊ ਦੇ ਵਿੱਚ ਵੀ ਉਹ ਇਹ ਗੱਲਾਂ ਬਾਤਾਂ ਦੱਸਦੇ ਹੁੰਦੇ ਸੀਗੇ, ਮਤਲਬ ਇਹ ਸੱਚੀ ਗੱਲ ਹੈ। ਗੁਰਦੁਆਰਿਆਂ ਦੀ ਇਮਾਰਤ ਵਾਸਤੇ ਪੰਜੀ ਪੰਜੀ ਹਜ਼ਾਰ ਰੁਪਈਏ ਵੀ ਉਸ ਨੇ ਦਿੱਤੇ ਸਨ। ਮਿੱਤਰਾਂ ਦੋਸਤਾਂ ਨੂੰ ਪੈਸੇ ਵੱਲੋਂ ਉਸ ਨੇ ਕਦੇ ਤੰਗ ਨਹੀਂ ਸੀ ਰਹਿਣ ਦਿੱਤਾ। ਕੋਈ ਪੰਜਾਬੀ ਲੋਕ ਗਾਇਕ ਆਪਣੇ ਵੱਡੇ ਹੋਣ ਦੇ ਲੱਖ ਦਾਅਵੇ ਜਤਾਵੇ, ਪਰ ਚਮਕੀਲੇ ਨੇ ਆਪਣੇ ਵਕਤ ਕਿਸੇ ਨੂੰ ਆਪਣੀ ਗਾਇਕੀ ਲਈ ਚੈਲੰਜ ਕਰਨ ਦਾ ਜਿਗਰਾ ਨਹੀਂ ਕਰਨ ਦਿੱਤਾ। ਸਾਲ ਉੱਨੀ ਸੌ ਛਿਆਸੀ ਗਾਇਕਾਂ ਨੇ ਆਪਣੇ ਪ੍ਰੋਗਰਾਮਾਂ ਲਈ ਮੰਦਾ ਮੰਨਿਆ, ਪਰ ਚਮਕੀਲੇ ਨੇ ਇਹ ਸਾਲ ਵਿੱਚ ਦੋ ਸੌ ਤਰਾਨਵੇਂ ਅਖਾੜੇ ਲਾਏ ਅਤੇ ਸਾਲ ਉੱਨੀ ਸੌ ਸਤਾਸੀ ਵਿੱਚ ਤਿੰਨ ਸੌ ਤਰੇਹਠ ਅਖਾੜੇ ਲਗਾਏ। chamkila ਇੱਕ ਦਿਨ ਵਿੱਚ ਚਾਰ ਚਾਰ ਅਖਾੜੇ ਵੀ ਲਗਾਉਂਦਾ ਰਿਹਾ। ਇਹ ਦੇਖੋ ਦੋਸਤੋ, ਜਿਹੜੀ ਅੱਜ ਗੱਲ ਆਪਾਂ ਪ੍ਰਚਲਿਤ ਹੈ ਜੀ ਵੀ ਚਾਰ ਚਾਰ ਅਖਾੜੇ ਉਹ ਲਾਉਂਦੇ ਸੀ, ਤੇ ਇਹ 'ਤੇ ਕਾਫੀ ਲੋਕ ਮਤਲਬ ਕਿੰਤੂ ਪਰੰਤੂ ਵੀ ਕਰਦੇ ਨੇ, ਪਰ ਦੇਖੋ ਇਹ ਉਦੋਂ ਤੋਂ ਹੀ ਚੱਲਦੀ ਆ ਰਹੀ ਹੈ ਜੀ ਗੱਲ, ਇਹ ਕੋਈ ਨਵੀਂ ਗੱਲ ਨਹੀਂ ਜੀ ਬਣੀ ਹੈਗੀ ਵੀ ਲੋਕਾਂ ਨੇ ਜੋਸ਼ 'ਚ ਆ ਕੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਵੀ chamkila ਚਾਰ ਚਾਰ ਅਖਾੜੇ ਲਾਉਂਦਾ ਸੀ ਜੀ। ਪਰ ਇਹ ਗੱਲ ਨਹੀਂ ਜੀ, ਇਹ ਗੱਲ ਉਦੋਂ ਵੀ ਲਾ ਲਓ ਵੀ ਤੁਸੀਂ ਉਹਨਾਂ ਤੋਂ ਸਾਲ ਕੁ ਬਾਅਦ ਵੀ ਇਹ ਗੱਲ ਸੀਗੀ ਤਾਂ ਉਹ ਲਾਉਂਦੇ ਹੀ ਹੋਣਗੇ ਜੀ, ਜੇ ਇਹ ਇੰਨੀ ਗੱਲ ਵੱਡੇ ਅਖਬਾਰ ਦੇ ਵਿੱਚ ਮਤਲਬ ਛਪੀ ਹੋਈ ਹੈ। chamkila ਇੱਕ ਦਿਨ ਵਿੱਚ ਚਾਰ ਚਾਰ ਅਖਾੜੇ ਵੀ ਲਗਾਉਂਦਾ ਰਿਹਾ, ਪਰ ਕਿਸੇ ਪ੍ਰੋਗਰਾਮ 'ਤੇ ਵੀ ਸਰੋਤੇ ਉਸਨੇ ਬੋਰ ਨਹੀਂ ਕੀਤੇ। ਭਾਵੇਂ chamkila ਅੱਜ ਕਲਾਕਾਰਾਂ ਵਿੱਚ ਨਹੀਂ ਰਿਹਾ, ਪਰ ਫਿਰ ਵੀ ਉਸ ਦੀਆਂ ਰਿਕਾਰਡ ਕੈਸਟਾਂ ਇੱਕ ਦਹਾਕਾ ਹੋਰ ਕਿਸੇ ਲੋਕ ਗਾਇਕ ਜੋੜੀ ਦੇ ਪੈਰ ਭੁੰਜੇ ਨਹੀਂ ਟਿਕਣ ਦੇਣਗੀਆਂ। ਇਹ ਦੋਸਤੋ ਇੱਥੇ ਇਹ ਗੱਲ ਕਰ ਰਹੇ ਨੇ ਜੀ, ਮਤਲਬ ਚਲੋ ਅੱਜ ਤਾਂ ਗਿਆਂ ਨੂੰ ਮਤਲਬ ਲਾ ਲਓ ਵੀ ਆਹ ਸੈਂਤੀਵੀਂ ਬਰਸੀ ਹੈ ਜੀ ਉਹਨਾਂ ਦੀ ਅੱਠ ਮਾਰਚ ਨੂੰ, ਪਰ ਦੇਖੋ ਇਹ ਲਾ ਲਓ ਵੀ ਉਦੋਂ ਹਜੇ ਸਾਲ ਕੇ ਹੋਇਆ ਸੀਗਾ। ਇਹਨਾਂ ਦੇ ਮੁਤਾਬਕ ਵੀ chamkila ਮਤਲਬ ਇੱਕ ਦਹਾਕਾ ਭਾਵ ਵੀ ਦਸ ਕੁ ਸਾਲ ਹੋਰ ਅਜੇ ਕਿਸੇ ਗਾਇਕ ਦੇ ਲਾ ਲਓ ਵੀ ਪੈਰ ਨਹੀਂ ਲੱਗਣ ਦਊਗਾ ਉਹਨਾਂ ਦੇ ਗੀਤ, ਹੈ ਨਾ। ਪਰ ਇੱਥੇ ਚਲੋ ਇਹਨਾਂ ਨੂੰ ਚਲੋ ਇਹ ਚੀਜ਼ ਨਹੀਂ ਇਹਨਾਂ ਨੇ ਇਮੈਜਨ ਕੀਤੀ ਹੋਊਗੀ ਵੀ ਇਹਨਾਂ ਨੇ ਨਹੀਂ ਸੋਚੀ ਹੋਊਗੀ ਵੀ ਇੱਕ ਦਹਾਕਾ ਛੱਡੋ, ਇਹ ਤਾਂ ਚਾਰ ਦਹਾਕੇ, ਅਗਲੇ ਚਾਰ ਦਹਾਕੇ ਵੀ ਮਤਲਬ ਲਾ ਲਓ ਵੀ ਅੱਜ ਆਪਾਂ ਸੋਚਦੇ ਹੀ ਹਾਂ ਜੀ, ਦੇਖੋ ਵੀ ਕਿੰਨੇ ਹਿੱਟ ਨੇ ਉਹਨਾਂ ਦੇ ਗੀਤ, ਫਿਲਮਾਂ ਵੀ ਬਣ ਗਈਆਂ ਵੀ ਕਿਤੇ ਆਉਣ ਵਾਲੇ ਲਾ ਲਓ ਵੀ ਚਾਲੀ ਸਾਲ ਬਾਅਦ ਜਾਂ ਸੈਂਤੀ ਅਠੱਤੀ ਸਾਲ ਬਾਅਦ ਵੀ ਉਹਨਾਂ 'ਤੇ ਫਿਲਮ ਫਿਲਮਾਂ ਵੀ ਬਣਨਗੀਆਂ ਬਾਲੀਵੁੱਡ ਦੀਆਂ। ਇਹ ਮਤਲਬ ਲਾ ਲਓ ਇਹ ਇੱਕ ਦਹਾਕੇ ਦੀ ਗੱਲ ਕਰਦੇ ਨੇ ਵੀ ਮਤਲਬ ਲਾ ਲਓ ਵੀ ਚਾਰ ਦਹਾਕੇ ਵੀ ਉਹਨਾਂ ਨੇ ਮਤਲਬ ਕੋਈ ਕਲਾਕਾਰ ਨੇੜੇ ਨਹੀਂ ਲੱਗਣ ਦਿੱਤਾ। ਚਲੋ ਇਹ ਵੀ ਬਹੁਤ ਵੱਡੀ ਗੱਲ ਸੀਗੀ ਜੀ। ਚਮਕੀਲੇ ਦੇ ਗੀਤਾਂ 'ਤੇ ਲੱਖ ਕੋਈ ਉਂਗਲਾਂ ਕਰੀ ਜਾਵੇ, ਪਰ ਹੇਠ ਲਿਖੇ ਗੀਤ ਹਮੇਸ਼ਾ ਪੰਜਾਬੀ ਸਰੋਤਿਆਂ ਨੂੰ ਇੱਕ ਪਲ ਸੋਚਣ ਲਈ ਮਜਬੂਰ ਕਰ ਦੇਣਗੇ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਤਲਵਾਰ ਮੈਂ ਕਲਗੀ ਧਰਦੀ ਹਾਂ, ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਤਾਈਓ ਅੱਜ ਖਾਲਸੇ ਦੇ ਸਿਰ ਸੋਹੰਦੀਆਂ ਨੇ ਦਸਤਾਰਾਂ ਕੇਸਰੀ।
ਤੈਨੂੰ ਅੱਜ ਖਾਲਸੇ ਤੇ ਸਿਰ ਸੌਂਦੀਆਂ ਨੇ ਤੇ ਸਿਤਾਰਾ ਕੇਸਰੀ।
ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਤਵੀ ਦਾ ਰੰਗ ਲਾਲ ਦੇਖ ਕੇ ਕੰਧਾਂ ਕਾਲੀਆਂ ਲਾਹੌਰ ਦੀਆਂ ਹੋਈਆਂ।
ਤਵੀ ਦਾ ਰੰਗ ਲਾਲ ਦੇਖ ਕੇ ਕੰਧਾਂ ਕਾਲੀਆਂ ਲਾਹੌਰ ਦੀਆਂ ਹੋਈਆਂ।
ਪੀਰਾਂ ਦਾ ਪੀਰ ਕੁੜੇ ਸੁੱਤਾ ਜੰਡ ਦੇ ਥੱਲੇ। chamkila ਇੱਕ ਇਲਾਹੀ ਰੂਹ ਹੀ ਸੀ ਜੋ ਆਪਣੇ ਅੰਤਮ ਸਮੇਂ ਉਹ ਸੱਚਾਈਆਂ ਕਹਿ ਕੇ ਗਿਆ ਹੈ ਜੋ ਹਰ ਇੱਕ ਦੇ ਪੇਸ਼ ਆਉਣੀਆਂ ਹਨ ਤੇ ਉਸ ਦੇ ਵੀ ਪੇਸ਼ ਆਈਆਂ, ਜਿਵੇਂ ਵੇ ਪੁੱਤ ਜਾਂਦੀ ਵਾਰੀ ਇੱਕ ਵਾਰੀ ਕਹਿ ਦੇ ਮੈਨੂੰ ਮਾਂ,
ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ, ਜਾਂਦੀ ਵਾਰੀ।
ਢਾਈ ਦਿਨ ਦੀ ਪ੍ਰਾਹੁਣੀ ਇੱਥੇ ਤੂੰ ਐਵੇਂ ਨਾ ਜਿੰਦੇ ਮਾਣ ਕਰੀ। ਭਾਵੇਂ chamkila ਅਤੇ ਅਮਰਜੋਤ ਦੀ ਜੋੜੀ ਨੂੰ ਸਰੀਰਕ ਤੌਰ ਤੇ ਕਤਲ ਕਰ ਦਿੱਤਾ ਗਿਆ ਹੈ, ਪਰ ਫਿਰ ਵੀ ਉਸ ਦੀਆਂ ਰਿਕਾਰਡ ਆਵਾਜ਼ਾਂ ਹਮੇਸ਼ਾ ਸਰੋਤਿਆਂ ਦੇ ਨਾਲ ਰਹਿਣਗੀਆਂ। ਤਾਂ ਇਹ ਸੀ ਜੀ ਅੱਜ ਦੀ ਗੱਲਬਾਤ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।